ਕੈਨੇਡਾ ਦੇ ਸੂਬੇ ਓਨਟਾਰੀਓ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਕੁਝ ਦਿਨ ਪਹਿਲਾਂ ਅਲਰਟ ਜਾਰੀ ਕੀਤਾ ਗਿਆ ਸੀ ਕਿ ਤੇਜ਼ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸੋਲਾਂ ਜੁਲਾਈ ਦਿਨ ਮੰਗਲਵਾਰ ਨੂੰ ਸਵੇਰ ਤੋਂ ਹੀ ਬਹੁਤ ਤੇਜ਼ ਬਰਸਾਤ ਹੋ ਰਹੀ ਸੀ ਪੂਰੇ ਓਨਟਾਰੀਓ ਸੂਬੇ ਦੇ ਵਿੱਚ ਤੇ ਬਰਸਾਤ ਹੋਣ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਸੜਕਾਂ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਨਾਲ ਭਰ ਚੁੱਕੀਆਂ ਸਨ। ਤੇ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਵਾਂਗੇ ਕਿ ਲੋਕਾਂ ਦੀਆਂ ਕਾਰਾਂ ਵੀ ਪਾਣੀ ਦੇ ਵਿੱਚ ਫਸੀਆਂ ਹੋਈਆਂ ਸਨ। ਇਸ ਦੇ ਨਾਲ ਹੀ Toronto ਦੇ ਯੂਨੀਅਨ ਸਟੇਸ਼ਨ ਦੀ ਗੱਲ ਕਰੀਏ ਤਾਂ ਉੱਥੇ ਵੀ ਅੰਦਰ ਪਾਣੀ ਆ ਗਿਆ ਸੀ ਤੇ ਉੱਥੇ ਯਾਤਰੀਆਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਤੇ ਇਸ ਦੇ ਨਾਲ ਹੀ ਕੰਮਾਂ ਕਾਰਾਂ ਦੇ ਪਹੁੰਚਣ ਦੇ ਵਿੱਚ ਵੀ ਲੋਕਾਂ ਨੂੰ ਦੇਰੀ ਹੋਈ। ਗ੍ਰੇਟਰ Toronto ਖੇਤਰ ਵਿੱਚ ਹੜ੍ਹਾਂ ਦੀਆਂ ਵਿਆਪਕ ਰਿਪੋਰਟਾਂ ਆਈਆਂ, ਜਿਸ ਤਹਿਤ ਵਾਤਾਵਰਣ ਕੈਨੇਡਾ ਨੇ ਕਿਹਾ ਸੀ ਕਿ ਆਖਿਰਕਾਰ ਇੱਕ ਸੌ ਪੱਚੀ ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ। ਮੌਸਮ ਏਜੰਸੀ ਨੇ G T A ਲਈ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਸੀ ਅਤੇ ਕਿਹਾ ਸੀ ਕਿ ਪ੍ਰਤੀ ਘੰਟਾ ਚਾਲੀ ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ ਤੇ ਇਹ ਚੇਤਾਵਨੀ ਬਿਲਕੁਲ ਸੱਚ ਹੋਈ। ਵਾਤਾਵਰਣ ਕੈਨੇਡਾ ਦੀ ਰਿਪੋਰਟ ਦੇ ਅਨੁਸਾਰ ਹੀ ਬਹੁਤ ਤੇਜ਼ ਬਰਸਾਤ ਹੋਈ ਅਤੇ G T A ਦੇ ਵਿੱਚ ਲੋਕਾਂ ਨੂੰ ਭਾਰੀ ਮੀਂਹ ਦਾ ਸਾਹਮਣਾ ਕਰਨਾ ਪਿਆ। ਸਿਟੀ ਆਫ Toronto ਨੇ ਦੱਸਿਆ ਕਿ ਉੱਤਰ ਵੱਲ ਗਾਰਡਨਰ ਐਕਸਪ੍ਰੈਸਵੇ ਤੇ ਦੋ ਖੱਬੇ ਲੇਨਾਂ ਹੜ੍ਹ ਕਾਰਨ ਡੰਡਾਸ ਸਟਰੀਟ ਤੇ ਬੰਦ ਕਰਨੀਆਂ ਪਈਆਂ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੂੰ ਕਈ ਥਾਵਾਂ ਦੀਆਂ ਰਿਪੋਰਟਾਂ ਮਿਲੀਆਂ ਜਿੱਥੇ ਭਾਰੀ ਮੀਂਹ ਕਾਰਨ ਹਾਈਵੇ ਤੇ ਹੜ੍ਹ ਆ ਗਏ। ਭਾਰੀ ਮੀਂਹ ਨੇ T T C ਸੇਵਾਵਾਂ ਨੂੰ ਵੀ ਪ੍ਰਭਾਵਿਤ ਕੀਤਾ। ਤੇਜ਼ੀ ਨਾਲ ਵਧ ਰਹੀਆਂ ਨਦੀਆਂ ਅਤੇ ਪੁਲੀਆਂ ਇਮਾਰਤਾਂ ਅਤੇ ਲੋਕਾਂ ਨੂੰ ਹੂੰਝ ਸਕਦੀਆਂ ਸਨ, ਕਿਉਂਕਿ ਬਰਸਾਤ ਇੰਨੀ ਜ਼ਿਆਦਾ ਤੇਜ਼ ਸੀ ਅਤੇ ਸੜਕਾਂ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਪਾਣੀ ਭਰ ਚੁੱਕਿਆ ਸੀ। ਵਾਤਾਵਰਣ ਕੈਨੇਡਾ ਵੱਲੋਂ ਭਾਰੀ ਮੀਂਹ ਨੂੰ ਦੇਖਦੇ ਹੋਏ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਅਤੇ ਲੋਕਾਂ ਨੂੰ ਕਿਹਾ ਗਿਆ ਕਿ ਜੇਕਰ ਪਾਣੀ ਤੇਜ਼ੀ ਨਾਲ ਵਧ ਰਿਹਾ ਹੈ ਤਾਂ ਰੁਕੀਆਂ ਕਾਰਾਂ ਨੂੰ ਉੱਥੇ ਹੀ ਛੱਡ ਦਿਓ। ਬੱਚਿਆਂ ਅਤੇ ਪਾਲਤੂ ਜਾਨਵਰਾਂ ਨੂੰ ਨਦੀਆਂ ਅਤੇ ਨਦੀਆਂ ਦੇ ਕਿਨਾਰਿਆਂ ਤੋਂ ਦੂਰ ਰੱਖਣ ਦੀ ਵੀ ਹਦਾਇਤ ਜਾਰੀ ਕੀਤੀ ਗਈ। ਕੀਮਤੀ ਵਸਤੂਆਂ ਨੂੰ ਉੱਚੇ ਪੱਧਰਾਂ ਤੇ ਲਿਜਾਣ ਤੇ ਵੀ ਵਿਚਾਰ ਕਰਨ ਦੇ ਲਈ ਕਿਹਾ ਗਿਆ, ਕਿਉਂਕਿ ਭਾਰੀ ਬਰਸਾਤ ਦੇ ਕਾਰਨ ਓਨਟਾਰੀਓ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋ ਗਏ ਸਨ। Toronto ਅਤੇ ਰੀਜਨ ਕੰਜ਼ਰਵੇਸ਼ਨ ਅਥਾਰਟੀ ਨੇ ਮੰਗਲਵਾਰ ਸਵੇਰ ਨੂੰ ਭਾਰੀ ਮੀਂਹ ਅਤੇ ਗਰਜ ਦੇ ਖੇਤਰ ਦੇ ਕਾਰਨ ਹੜ੍ਹਾਂ ਦੀ ਨਿਗਰਾਨੀ ਵੀ ਜਾਰੀ ਕੀਤੀ, ਜਿਸ ਨਾਲ ਉੱਚ ਵਹਾਅ, ਹੜ੍ਹ ਜਾਂ ਕਟੌਤੀ ਹੋ ਸਕਦੀ ਹੈ। Toronto ਅਤੇ ਆਸ-ਪਾਸ ਦੇ ਖੇਤਰ ਮੰਗਲਵਾਰ ਸਵੇਰ ਦੇ ਜ਼ਿਆਦਾਤਰ ਸਮੇਂ ਲਈ ਗਰਜ ਤੂਫਾਨ ਦੀ ਨਿਗਰਾਨੀ ਹੇਠ ਸਨ। ਪੀਲ ਰੀਜਨਲ ਪੁਲਿਸ ਨੇ ਡਰਾਈਵਰਾਂ ਨੂੰ ਬਰਸਾਤ ਦੇ ਮੌਸਮ ਵਿੱਚ ਸਪੀਡ ਘੱਟ ਕਰਨ, ਪੂਰੀ ਹੈਡਲਾਈਟਾਂ ਲਗਾਉਣ, ਪਾਣੀ ਛੱਪੜ ਜਾਂ ਮੈਨਹੋਲ ਦੇ ਢੱਕਣਾਂ ਵਿੱਚ ਖੜੇ ਹੋਣ ਤੋਂ ਬਚਣ ਅਤੇ ਬ੍ਰੇਕਾਂ ਤੇ ਸਲੈਮ ਨਾ ਕਰਨ ਲਈ ਚੇਤੇ ਕਰਾਇਆ। Toronto ਦੇ ਯੂਨੀਅਨ ਸਟੇਸ਼ਨ ਤੇ ਵੀ ਪਾਣੀ ਭਰਨਾ ਸ਼ੁਰੂ ਹੋ ਗਿਆ ਸੀ। ਤਸਵੀਰਾਂ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਮੰਗਲਵਾਰ ਦੀਆਂ ਨੇ, ਜਿੱਥੇ ਭਾਰੀ ਮੀਂਹ ਕਾਰਨ ਸੜਕਾਂ ਤੇ ਪਾਣੀ ਭਰ ਗਿਆ ਤੇ ਲੋਕ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ ਆਪਣੇ ਕੰਮਾਂ ਕਾਰਾਂ ਤੇ ਪਹੁੰਚੇ। ਮੰਗਲਵਾਰ ਦੇ ਸਵੇਰ ਤੋਂ ਹੀ ਭਾਰੀ ਬਰਸਾਤ ਹੋ ਰਹੀ ਸੀ ਅਤੇ ਲਗਾਤਾਰ ਛੇ ਸੱਤ ਘੰਟੇ ਬਰਸਾਤ ਹੁੰਦੀ ਰਹੀ।
ਛੇ ਸੱਤ ਘੰਟਿਆਂ ਦੇ ਬਾਅਦ ਲੋਕਾਂ ਨੂੰ ਬਰਸਾਤ ਤੋਂ ਥੋੜੀ ਰਾਹਤ ਮਿਲੀ ਅਤੇ ਲੋਕਾਂ ਲੋਕਾਂ ਨੇ ਸੁੱਖ ਦਾ ਸਾਹ ਲਿਆ ਅਤੇ ਇਸ ਤੋਂ ਬਾਅਦ ਜੋ ਸੜਕਾਂ ਦੇ ਉੱਪਰ ਪਾਣੀ ਭਰ ਚੁੱਕਿਆ ਸੀ, ਉਹ ਵੀ ਹੌਲੀ-ਹੌਲੀ ਕਰਕੇ ਨੀਚੇ ਨੂੰ ਹੋਣਾ ਸ਼ੁਰੂ ਹੋ ਗਿਆ ਸੀ। Bureau report, Hamdard T V.